ਦੇ ਬਾਕੀ ਜਿਹੜੇ ਲੋਕ ਨੇ ਪੜ੍ਹੇ ਉਹਨਾਂ ਨੂੰ ਪੜ੍ਹਨਾ ਪਵੇਗਾ। ਮੈਂ ਉਸ ਆਨੰਦਪੁਰ ਸਟੱਡੀ ਦੇ ਵਿੱਚੋਂ ਦਾਤਾ ਸੇਵਾ ਕਰ ਰਹੀ ਹਾਂ ਜਿਨ੍ਹਾਂ ਨਾਲ ਸਕਦੇ ਆ ਕਿ ਇੱਕ ਸਪੱਸ਼ਟ ਚਲੰਗ ਜਾ ਰਹੀ ਹੈ। ਇਹ ਸ਼੍ਰੀ ਮੁਕਸਰ ਸਾਹਿਬ ਉਹਨਾਂ ਦੇ ਸਮੇਂ ਆਈ ਜਿਹਨੇ ਇਹ ਵੀ ਉਹਨਾਂ ਨੂੰ ਪਤਾ ਬਣ ਗਿਆ ਸੀ ਕਿ ਮੈਂ ਕੀ ਮਾਣ ਰੱਖਣੇ ਪ੍ਰੋਟੋ ਕੀ ਕਹਾਂਗੇ ਇਸ ਵਾਰ ਕੀ ਕਹਾਂਗੇ ਮੈਂ ਬਤ ਕਰ ਮਾ ਲੂਗਾ ਰੱਬ ਨੂੰ ਲੂਗਾ ਪਿਤਾ ਜੀ ਦੇ ਅਨੁਸਾਰ ਲਗਭਗ 1 ਮਹੀਨਾ ਬਾਅਦ ਸ਼ਾਦੀ ਹੋ ਗਈ ਜਬ ਜਨਾਬ ਜੀ ਕਿ ਗਲਤੀ ਮੰਨਦੇ ਹੋ ਆਪ ਦੀ ਗਲਤੀ ਮੰਨਦੇ ਹੋ ਆਪ ਦੀ ਗਲਤੀ ਕੀਤੀ ਪਰ ਬੈਨ ਨੇ ਜਿੰਨੀ ਇਹ ਕਹਿੰਦੇ ਉਹਨੀ ਗੱਲ ਕੀਤੀ ਦਿਨੋ ਦਿਨ ਕਰਦੀ ਗਈ ਸ਼ਰਾਦ ਦਾ ਹਣਕੂ

ਸ਼ੀਰ ਦੀ ਮਾਮਲਾ ਤਰਜ ਕਰਿਆ ਹੈ ਤੇ ਉਸ ਨੂੰ ਗ੍ਰਿਫਤਾਰ ਕਰਨ ਦੀ ਬਦਾਨ ਵਿੱਚ ਪੇਸ਼ ਕੀਤਾ ਜਾਵੇਗਾ ਮਕਰੀਲ ਪ੍ਰੋਵੀ ਜੀ ਜੀ ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਬਤਨ ਕਰਵਾਉਂਦਾ ਰੱਦ ਨੂੰ ਬੈਕਪੈਕ ਕੀ ਕਹਿ ਰਹੇ ਹੋ ਤੇ ਤੁਹਾਡੀ ਲੜਕੀ ਨਾਲ ਗਲਤ ਕੰਮ ਹੋਇਆ ਕਿੰਨਾ ਵੱਲੋਂ ਕੀਤਾ ਕਿ ਤੁਹਾਨੂੰ ਕਿੱਥਾ ਪਤਾ ਲੱਗਿਆ ਮੇਰੇ ਹਸਬੈਂਡ ਵੱਲੋਂ ਪਰ ਮੇਰੀ ਸੈਕੰਡ ਮੈਰਿਜ ਹੋਈ ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਆਈ ਸੀ ਨਾਲ ਪਹਿਲੇ ਹਸਬੈਂਡ ਤੋਂ ਸੀਗੀ ਮੇਰੀ ਬੇਟੀ ਇਹਨਾਂ ਨੇ ਮੇਰੀ ਬੇਟੀ ਨਾਲ ਗਲਤ ਕੰਮ ਕੀਤਾ ਜੀ ਤਾਨੂੰ ਕੋਈ ਪਤਾ ਲੱਗਿਆ ਸਾਨੂੰ ਪਰਸੋਂ ਚੌਥੇ ਪਤਾ ਲੱਗਿਆ ਸੀਗਾ ਜੀ ਪਰਸੋਂ ਕੰਪਲੀਟ ਹੋਈ ਆ ਗੁੜੀਆਂ ਨੇ ਕੰਪਲੀਟ ਕੀਤੀ ਆ ਜੀ ਕੀ ਕਿਹਾ ਕਿ ਕੁੜੀ ਨੇ ਹਾਂਜੀ ਕੁੜੀ ਨੇ ਕੀ ਕਿਹਾ ਤੁਹਾਨੂੰ ਕੁੜੀਆਂ ਨੇ ਕਿਹਾ ਕਿ ਮੇਰੇ ਨਾਲ ਗਲਤ ਕੰਮ ਕਰਦੇ ਆ ਹਾਂਜੀ ਉਹ ਕਹਿੰਦੀ ਮੈਨੂੰ ਕਹਿੰਦਾ ਸੀ ਜੇ ਤੂੰ ਆਦੀ ਮੰਮੀ ਨੂੰ ਦੱਸਿਆ ਜਾਂ ਕਿਸੇ ਨੂੰ ਵੀ ਦੱਸਿਆ ਮੈਂ ਤੈਨੂੰ ਗਲਾ ਘੁੱਟ ਕੇ ਮਾਰ ਦੂੰ ਨਾਲੇ ਤੇਰੀ ਮੰਮੀ ਨੂੰ ਮੈਨੂੰ ਫਾਂਸੀ ਹੋ ਜੂਗੀ ਆਪਣਾ ਘਰ ਖਰਾਬ ਹੋ ਜਾਊਗਾ ਉਹ ਕੁਵਾਰਾ ਸੀ ਹਾਂਜੀ ਪਹਿਲਾਂ ਉਹ ਕੁਵਾਰਾ ਸੀ ਕਿ ਮੇਰੇ ਬੇਟਾ ਹੋਇਆ ਇਹਨਾਂ ਤੋਂ ਤੇ ਕਿੰਨੇ ਕਰ ਹੋਇਆ ਤੁਹਾਡੇ ਨਾਲ 13 ਸਾਲ ਹੋ ਗਏ ਜੀ ਤੇਰਾ ਤਾਂ ਇਹ ਵੀ ਕਿੰਨੇ ਸਾਲ ਹੋ ਗਏ ਤੇ ਗਲਤ ਕੰਮ ਕਰਦਾ ਗੁੜੀਆਂ ਨੇ ਦੱਸਿਆ ਵੀ ਜੀ ਕਹਿੰਦੀ 10 ਸਾਲ ਹੋ ਗਏ ਵੀ ਪਹਿਲਾਂ ਛੇੜਖਾਨੀਆਂ ਕਰਦਾ ਸੀਗਾ ਹੁਣ ਮੇਰੇ ਨਾਲ ਗਲਤ ਕੰਮ ਕਰਦਾ ਸੀ ਪਹਿਲਾਂ ਤਾਂ ਜਾਂਦੀ ਛੇੜਖਾਨੀ ਕਰਦਾ ਸੀ ਮੇਰੇ ਨਾਲ ਤੇ ਤੁਸੀਂ ਹੋਰ ਦੇ ਦੱਸ ਸਕਦੇ ਮੈਨੂੰ ਨਹੀਂ ਵੀਰ ਜੀ ਮੈਨੂੰ ਮੈਨੂੰ ਗੁੜੀਆਂ ਨੇ ਦੱਸਿਆ ਮੈਂ ਕਿਹਾ ਕੋਈ ਗੱਲ ਨਹੀਂ ਬੇਟਾ ਆਪਾਂ ਇਹਨੂੰ ਪਹਿਲਾਂ ਫੜਦੇ ਆਂ ਵੀ ਕੀ ਕਰਦਾ ਮੈਨੂੰ ਉਹਨੂੰ ਵੇਖਣ ਤੋਂ ਮੈਂ ਪੁੱਛਿਆ ਵੀਰ ਜੀ ਮੈਨੂੰ ਇਹਨਾਂ ਨੇ ਪੁੱਟਿਆਂ ਨਾਲੇ ਗਾਣਾ ਗੱਡੀਆਂ ਤੇ ਹੁਣ ਤੁਹਾਡੇ ਵੱਲੋਂ ਕੋਈ ਜਿਆਦਾ ਕੀ ਕੀ ਅਗਲੀ ਕਾਰਵਾਈ ਹੋਣੀ ਬਸ ਮੈਂ ਤਾਂ ਇਹ ਚੰਗੇ ਕਿ ਇਹਨੂੰ फांसी ਦੀ ਸਜ਼ਾ ਸੁناਈ ਜਾਵੇ ਕਿ ਕਿਹੜਾ ਹੋਰ ਕੋਈ ਪਿਓ ਨਾ ਇਹ ਕਰ ਸਕੇ ਨਾ ਥਕਾ ਤੇ ਨਾ ਮਤਰੇ ਆ ਵੀ ਇਹਨੂੰ फांसी ਹੋਵੇ ਇਹਨੂੰ ਸਜ਼ਾ ਇਹ ਤਾਂ ਸੀ ਲੜਕੀ ਦੀ ਮਾਤਾ ਜਿਸ ਨੇ ਦੱਸੀ ਸਾਰੀ ਹਕੀਕਤ ਤੇ ਪਿੰਡ ਵਾਸੀਆਂ ਦਾ ਕੀ ਕਹਿਣਾ ਆਓ ਸੁਣਦੇ ਆਂ ਜੀ ਬਹੁਤ ਹੀ ਘਰੌਣੀ ਹਰਕਤ ਕੀਤੀ ਜਾਂੜ ਕੇ ਸਾਡੇ ਪਿੰਡ ਦੇ ਮੁੰਡੇ ਨੇ ਜਾਨਕਾ ਪਿਓ ਹੀ ਬਣਿਆ ਸੀਗਾ ਪਿਓ ਸੀਗਾ ਮਤਰਈ ਉਹਦੀ ਕੁੜੀ ਸੀਗੀ ਇੱਥੋਂ ਜਦੋਂ ਉਹਦਾ ਦੂਜਾ ਵਿਆਹ ਸੀ ਤੇ ਘਰ ਵਾਲੀ ਦਾ ਤੇ ਦੋ ਤਾਲੇ ਨਾਲ ਆਈ ਸੀ ਤੇ ਸਾਨੂੰ ਉਹਦਾ ਤੇਰਾ ਪਹਿਲਾਂ ਕਿਉਂ ਨਹੀਂ ਪਤ ਲੱਗਾ ਸਾਨੂੰ ਪਤ ਲੱਗਾ ਸਾਸਿ ਜੀ ਦਾ ਸਿਰ ਉਹਦੀ ਉਹਦੀ ਸਪੋਰਟ ਜਣੀ ਆ ਕੁੜੀ ਦੀ ਸਪੋਰਟ ਚ ਆਏ ਆ ਵੀ ਉਹਨੂੰ ਜਿਹੜਾ ਦਰਿੰਦਿਆਂ ਨੂੰ ਵੱਧ ਤੋਂ ਵੱਧ ਸਹਾਇਤਾ ਦਿੱਤੀ ਯਾਰ ਥਾਂਸੀ ਸਹਾਇਤਾ ਦਿਓ ਯਾਰ ਇਹ ਸਾਨੂੰ ਮੌਕਾ ਮਲੇ ਅਸੀਂ ਵੜ ਦੇਾਂਗੇ ਚੌਂਚ ਫੜਾ ਕੇ ਇਹਦੀ ਸਜ਼ਾ ਕੂਰੀਆ 2 ਸਾਲ ਦੀ ਆਈ ਸੀ 4 ਸਾਲ ਹੋ ਗਏ ਕੁੜੀ ਦਾ ਸੋਚਣ ਕਰਦੇ ਨੇ ਉਹਨੂੰ ਕਿੰਨੀ ਵਾਰ ਕੁੜੀ ਦਿਖਾਈ ਕੁੜੀ ਦੀ 15 ਸਾਲਾਂ ਦੀ ਹਾਂ 4 ਸਾਲ ਹੋ ਗਏ 15 ਸਾਲ ਦੀ ਕੁੜੀ ਕਿਵੇਂ ਦਿੱਸਿਆ ਤੁਹਾਨੂੰ ਕਿਵੇਂ ਪਤਾ ਲੱਗਿਆ ਕੁੜੀ ਨੇ ਗਾਂ 112 ਨੰਬਰ ਤੇ ਕਾਲ ਕੀਤੀ ਚੰਡੀਗੜ੍ਹ ਉੱਥੋਂ ਫਿਰ ਅਸੀਂ ਅਸੀ ਸਾਬ ਨੂੰ ਕਾਲ ਆਈ ਐਸਵੀ ਸਾਬ ਨੇ ਕੱਲ ਭੇਜੇ ਸਾਡੇ ਐਚਐਸ ਸਾਬ ਮੈਨਾ ਸੀਗਾ ਹਰਵਿੰਦਰ ਸਿੰਘ ਮੰਡ ਉਹਨਾਂ ਦੇ ਜਾ ਕੇ ਉਹਨੂੰ ਚੱਕ ਕੇ ਲੈ ਕੇ ਆਂਦਾ ਬਾਅਦ ਸਾਨੂੰ ਜਦੋਂ ਗੱਲ ਦਾ ਪਤਾ ਲੱਗਾ ਫਿਰ ਜਾਣ ਕੇ ਅਸੀਂ ਕਿਹਾ ਵੀ ਵਾਧ ਤੋਂ ਸਜ਼ਾ ਦੇਓ ਇਹਨੂੰ ਸਾਰੀ ਪਿੰਡ ਦੀ ਪੰਚਾਇਤ ਬਾਕੀ ਬਤਾਉਂਦੇ ਸਜਣ ਆਏ ਤੇ ਅਹੀ ਇਹੀ ਕਰਦੇ ਆ ਵੀ ਇਹਨੂੰ ਫાંਸੀ ਸਜ ਦਿੱਤੀ ਜਾਂਦਾ ਉਹ ਡਰਾਉਣਾ ਹੁੰਦਾ ਸੀ ਕੁੜੀ ਨੂੰ ਹਾਏ ਕੁੜੀ ਡਰਾਉਂਦਾ ਜੇ ਦੱਸਿਆ ਕਿਸੇ ਨੂੰ ਕਿ ਫੇਰ ਤੇਰੇ ਨਾਲ ਬਜਨ ਕੇ ਮਾਰ ਦੂੰਗਾ ਕਲਾ ਕੁੱਟ ਗਿਆ ਕਰੂੰਗਾ ਤੇ ਸੋ ਵੀਡੀਓ ਵੀ ਕੋਈ ਸਾਹਮਣੇ ਆਈ ਹੋਈ ਐ ਇੱਕ ਤੇ ਇਹਨਾਂ ਨੂੰ ਦਿਖਾਉਣ ਜੋਗ ਨਹੀਂ ਵੀਡੀਓ ਉਹ ਕੰਮ ਕੀ ਕਰਦਾ ਸੀ ਕੰਮ ਟੀਲਰ ਦਾ ਕੰਮ ਕਰਦਾ ਸੀ ਟੀਲਰ ਦਾ ਕੰਮ ਕਰਦਾ ਸੀ ਆ ਤੇ ਉਹ ਘਰਪੁਰ ਵੀ ਹੋਣੀ ਨੇ ਪਾਇਆ ਸੀਗਾ ਤੇ ਮਾਪੇ ਪਹਿਲਾਂ ਮਰੇ ਹੋਇਆ ਸੀ ਜੀ ਜਿੱਦ ਹੋ ਗਈ ਵਿਆਹ ਹੋ ਗਿਆ ਮੇडम ਜਿੱਦਾਂ ਵਿਆਹ ਹੋਇਆ 13 ਸਾਲ ਹੋ ਗਏ ਵਿਆਹ ਹੋ ਗਿਆ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਬਸ ਬਤ ਕਰ ਮੈਂ ਤੁਹਾਨੂੰ ਮਾ ਬਸ ਕਰ ਲੋ ਜੇ ਤੁਸੀਂ ਕੋਈ ਗੱਡੀ ਆਮਲੀ ਮੈਂ ਖੈਰ ਰੱਬ ਤੇ ਗਲਤੀ ਮੰਨ ਦਿਓ ਆਪਦੀ ਗਲਤੀ ਮੰਨ ਦਿਓ ਆਪਦੀ ਗਲਤੀ ਕੀਤੀ ਪਰ ਬੈਣੀ ਨਹੀਂ ਜਿੰਨੀ ਇਹ ਕਹਿੰਦੇ ਉਹਨੀ ਗਲਤੀ